ਦਿਵ੍ਯ ਸ਼ਿਲਪਕਾਰ ਭਗਵਾਨ ਵਿਸ਼ਵਕਰਮਾ ਜੀ। ਪੁਰਾਤਨ ਕਾਲ ਦੀ ਗੱਲ ਹੈ, ਜਦੋਂ ਆਕਾਸ਼ ਦੀਆਂ ਉਚਾਈਆਂ 'ਤੇ ਦੇਵਤਿਆਂ ਦਾ ਰਾਜ ਸੀ, ਤਦ ਉਹਨਾਂ ਵਿੱਚ ਇੱਕ ਅਜਿਹਾ ਹਸਤਕਲਾ ਮਾਹਰ ਵਸਦਾ ਸੀ, ਜਿਸ ਦੀ ਤੁਲਨਾ ਕੋਈ ਨਹੀਂ ਕਰ ਸਕਦਾ ਸੀ। ਉਹ ਸਨ ਭਗਵਾਨ ਵਿਸ਼ਵਕਰਮਾ ਜੀ। ਉਹ ਕੇਵਲ ਨਿਰਮਾਤਾ ਹੀ ਨਹੀਂ, ਸਗੋਂ ਸਮੁੱਚੇ ਬ੍ਰਹਿਮੰਡ ਦੇ ਪਹਿਲੇ ਮਹਾਨ ਇੰਜੀਨੀਅਰ ਸਨ। ਉਹਨਾਂ ਦੇ ਹੱਥਾਂ ਵਿੱਚ ਸਿਰਜਣਾ ਦੀ ਅਦਭੁਤ ਸ਼ਕਤੀ ਸੀ। ਜੋ ਵੀ ਉਹ ਘੜਦੇ, ਉਸ ਵਿੱਚ ਰੂਪ, ਸੁੰਦਰਤਾ ਅਤੇ ਰੱਬੀ ਸੰਤੁਲਨ ਦੀ ਝਲਕ ਹੁੰਦੀ ਸੀ। ਇੱਕ ਦਿਨ ਦੇਵਰਾਜ ਇੰਦਰ ਨੇ ਆਪਣੇ ਸੋਨੇ ਦੇ ਸਿੰਘਾਸਨ 'ਤੇ ਬੈਠੇ ਹੋਏ ਇੱਕ ਅਦਭੁਤ ਇੱਛਾ ਪ੍ਰਗਟ ਕੀਤੀ। ਉਹਨਾਂ ਦੀਆਂ ਅੱਖਾਂ ਵਿੱਚ ਇੱਕ ਨਵੀਂ, ਅਭੇਦ ਰਾਜਧਾਨੀ ਦਾ ਸੁਪਨਾ ਸੀ। ਉਹਨਾਂ ਨੇ ਵਿਸ਼ਵਕਰਮਾ ਜੀ ਨੂੰ ਆਦਰ ਨਾਲ ਬੁਲਾਇਆ ਅਤੇ ਆਖਿਆ, "ਹੇ ਸ਼ਿਲਪਕਾਰਾਂ ਦੇ ਸਰਤਾਜ, ਮੇਰੀ ਇੱਛਾ ਹੈ ਕਿ ਤੁਸੀਂ ਮੇਰੇ ਲਈ ਇੱਕ ਐਸਾ ਨਗਰ ਸਿਰਜੋ, ਜਿਸ ਦੀ ਅਦਭੁਤ ਚਮਕ ਅੱਗੇ ਸੂਰਜ ਦਾ ਤੇਜ ਵੀ ਫਿੱਕਾ ਪੈ ਜਾਵੇ। ਉਹ ਸੁਰੱਖਿਆ ਵਿੱਚ ਅਜਿੱਤ, ਸੁੰਦਰਤਾ ਵਿੱਚ ਅਨੂਠਾ ਹੋਵੇ।" ਵਿਸ਼ਵਕਰਮਾ ਜੀ ਨੇ ਸ਼ਾਂਤੀ ਤੇ ਗੰਭੀਰਤਾ ਨਾਲ ਮਸਤਕ ਝੁਕਾਇਆ। ਫਿਰ ਉਹਨਾਂ ਨੇ ਆਪਣੀਆਂ ਅੱਖਾਂ ਬੰਦ ਕਰਕੇ ਗਹਿਰਾ ਧਿਆਨ ਲਗਾਇਆ। ਉਹਨਾਂ ਨੇ ਸਿਰਜਣ ਲਈ ਸਮੱਗਰੀ ਦੇ ਰੂਪ ਵਿੱਚ ਪੰਜ ਤੱਤ ਮਿੱਟੀ, ਪਾਣੀ, ਅੱਗ, ਹਵਾ, ਆਕਾਸ਼ ਦੀ ਸ਼ਕਤੀ ਨੂੰ ਵਰਤਿਆ। ਧਿਆਨ ਦੌਰਾਨ ਵਿਸ਼ਵਕਰਮਾ ਜੀ ਨੇ ਸਿਰਫ਼ ਸ਼ਹਿਰਾਂ ਬਾਰੇ ਹੀ ਨਹੀਂ ਸੋਚਿਆ, ਉਹਨਾਂ ਨੇ ਆਕਾਸ਼ ਗੰਗਾ ਦੇ ਤੱਤਾਂ ਨੂੰ ਇਕੱਠਾ ਕਰਕੇ ਦੇਵਤਿਆਂ ਲਈ ਸਭ ਤੋਂ ਸ਼ਕਤੀਸ਼ਾਲੀ ਸ਼ਸਤਰਾਂ ਦੀ ਰਚਨਾ ਵੀ ਕੀਤੀ। ਉਹਨਾਂ ਨੇ ਸੂਰਜ ਦੇ ਤੇਜ ਤੋਂ ਸੁਦਰਸ਼ਨ ਚੱਕਰ ਭਗਵਾਨ ਵਿਸ਼ਨੂੰ ਲਈ, ਭਗਵਾਨ ਸ਼ਿਵ ਲਈ ਤ੍ਰਿਸ਼ੂਲ ਅਤੇ ਇੰਦਰ ਦੇਵਤਾ ਲਈ ਵਜਰ ਥੰਡਰਬੋਲਟ ਵਰਗੇ ਮਹਾਨ ਅਸਤਰਾਂ ਨੂੰ ਘੜਿਆ, ਜੋ ਸਮੇਂ ਦੇ ਹਰ ਯੁੱਗ ਵਿੱਚ ਨਿਆਂ ਦਾ ਸਾਥ ਦਿੰਦੇ ਸਨ। ਇੰਦਰਪ੍ਰਸਥ ਦੀ ਰਚਨਾ। ਜਦੋਂ ਉਹਨਾਂ ਨੇ ਅੱਖਾਂ ਖੋਲ੍ਹੀਆਂ, ਤਾਂ ਉਹਨਾਂ ਦੇ ਸਿਰਜਣ ਦੀ ਊਰਜਾ ਨਾਲ ਇੰਦਰਪ੍ਰਸਥ ਨਾਮਕ ਇੱਕ ਜਾਦੂਈ ਸ਼ਹਿਰ ਪ੍ਰਗਟ ਹੋ ਗਿਆ। ਉਸ ਸ਼ਹਿਰ ਦੀ ਹਰ ਇੱਟ ਬ੍ਰਹਿਮੰਡੀ ਪ੍ਰਕਾਸ਼ ਨਾਲ ਗੂੰਜ ਰਹੀ ਸੀ। ਉਸ ਦੇ ਦਰਵਾਜ਼ੇ ਸ਼ੁੱਧ ਸੋਨੇ ਦੇ ਬਣੇ ਹੋਏ ਸਨ ਤੇ ਹਰ ਰਾਹ ਹੀਰੇ ਮੋਤੀਆਂ ਦੀ ਚਮਕ ਨਾਲ ਜਗਮਗਾ ਰਿਹਾ ਸੀ। ਇੰਦਰਪ੍ਰਸਥ ਦਾ ਮਾਇਆਵੀ ਦਰਬਾਰ ਅਜਿਹਾ ਸੀ ਕਿ ਵੇਖਣ ਵਾਲਾ ਭਰਮ ਵਿੱਚ ਪੈ ਜਾਂਦਾ ਕਿ ਕਿੱਥੇ ਪਾਣੀ ਹੈ ਅਤੇ ਕਿੱਥੇ ਜ਼ਮੀਨ। ਇੰਦਰ ਦੇਵਤਾ ਉਸ ਨਗਰ ਨੂੰ ਦੇਖ ਕੇ ਇੱਕ ਪਲ ਲਈ ਅਚੰਭਿਤ ਅਤੇ ਹੈਰਾਨ ਰਹਿ ਗਏ। ਉਹਨਾਂ ਨੂੰ ਆਪਣੀਆਂ ਅੱਖਾਂ 'ਤੇ ਵਿਸ਼ਵਾਸ ਨਹੀਂ ਹੋ ਰਿਹਾ ਸੀ। ਉਹਨਾਂ ਨੇ ਭਾਵੁਕ ਹੋ ਕੇ ਵਿਸ਼ਵਕਰਮਾ ਜੀ ਦੇ ਚਰਨਾਂ ਨੂੰ ਛੂਹਣ ਦੀ ਕੋਸ਼ਿਸ਼ ਕੀਤੀ ਅਤੇ ਕਿਹਾ, "ਮਹਾਨ ਸ਼ਿਲਪਕਾਰ, ਤੁਸੀਂ ਕੇਵਲ ਵਸਤੂਆਂ ਦੇ ਨਿਰਮਾਤਾ ਨਹੀਂ, ਸਗੋਂ ਤੁਸੀਂ ਤਾਂ ਅਸੰਭਵ ਨੂੰ ਸੰਭਵ ਬਣਾਉਣ ਵਾਲੇ ਹੋ। ਤੁਹਾਡੀ ਕਲਾ ਅੱਗੇ ਤਾਂ ਮੇਰੀ ਸ਼ਾਨ ਵੀ ਫਿੱਕੀ ਹੈ।"
ਨਿਮਰਤਾ ਦਾ ਸੱਚਾ ਪ੍ਰਕਾਸ਼। ਵਿਸ਼ਵਕਰਮਾ ਜੀ ਨੇ ਆਪਣੇ ਮੁਖ ਤੇ ਹੌਲੀ ਜਿਹੀ ਮੁਸਕਾਨ ਲਿਆਂਦੀ ਅਤੇ ਹੱਥ ਜੋੜ ਕੇ ਨਿਮਰਤਾ ਨਾਲ ਜਵਾਬ ਦਿੱਤਾ, "ਦੇਵਰਾਜ, ਇਹ ਮੇਰੀ ਨਹੀਂ, ਪਰਮਾਤਮਾ ਦੀ ਸ਼ਕਤੀ ਹੈ ਜੋ ਮੇਰੇ ਹੱਥਾਂ ਰਾਹੀਂ ਪ੍ਰਗਟ ਹੋਈ ਹੈ। ਮੈਂ ਤਾਂ ਕੇਵਲ ਉਸ ਮਹਾਨ ਸ਼ਕਤੀ ਦਾ ਸਾਧਨ ਹਾਂ, ਇੱਕ ਸਾਧਾਰਨ ਔਜ਼ਾਰ। ਅਹੰਕਾਰ ਸਿਰਜਣਾ ਨੂੰ ਖਤਮ ਕਰ ਦਿੰਦਾ ਹੈ, ਸਿਰਫ ਨਿਮਰ ਭਗਤੀ ਹੀ ਸੱਚੇ ਕਾਰਜ ਨੂੰ ਜਨਮ ਦਿੰਦੀ ਹੈ।" ਇਸ ਤੋਂ ਬਾਅਦ ਵਿਸ਼ਵਕਰਮਾ ਜੀ ਨੇ ਭਗਵਾਨ ਕ੍ਰਿਸ਼ਨ ਲਈ ਸੁਨਹਿਰੀ ਦਵਾਰਕਾ, ਰਾਵਣ ਲਈ ਅਭੇਦ ਲੰਕਾ ਅਤੇ ਪਾਂਡਵਾਂ ਲਈ ਸ਼ਕਤੀਸ਼ਾਲੀ ਹਸਤਨਾਪੁਰ ਦਾ ਨਿਰਮਾਣ ਕੀਤਾ। ਉਸ ਦਿਨ ਤੋਂ ਭਗਵਾਨ ਵਿਸ਼ਵਕਰਮਾ ਜੀ ਨੂੰ ਦਿਵ੍ਯ ਸ਼ਿਲਪਕਾਰ, ਨਿਰਮਾਣ ਅਤੇ ਕਲਾ ਦੇ ਦੇਵਤਾ ਵਜੋਂ ਪੂਜਿਆ ਜਾਂਦਾ ਹੈ, ਜੋ ਸਾਨੂੰ ਸਿਖਾਉਂਦੇ ਹਨ ਕਿ ਸਭ ਤੋਂ ਵੱਡਾ ਕਾਰੀਗਰ ਉਹ ਹੈ ਜੋ ਆਪਣੀ ਸਿਰਜਣਾ ਵਿੱਚ ਆਪਣੀ ਨਿਮਰਤਾ ਨੂੰ ਸ਼ਾਮਿਲ ਕਰਦਾ ਹੈ। ਸਿੱਖਿਆ: ਅਸਲ ਕਲਾ ਅਤੇ ਸਿਰਜਣਾ ਉੱਥੇ ਹੀ ਪ੍ਰਗਟ ਹੁੰਦੀ ਹੈ ਜਿੱਥੇ ਹੱਥ ਕੰਮ ਕਰਦੇ ਹਨ, ਪਰ ਦਿਲ ਤੇ ਅਹੰਕਾਰ ਦੀ ਬਜਾਏ ਨਿਮਰਤਾ ਅਤੇ ਭਗਤੀ ਦਾ ਰਾਜ ਹੁੰਦਾ ਹੈ। ਮੈਨੂੰ ਆਸ ਹੈ ਤੁਸੀਂ ਸਾਰੇ ਮੇਰਾ YouTube ਦਾ ਚੈਨਲ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰੋਗੇ। ਧੰਨਵਾਦ।